ਬੜਾ ਲੱਗ ਗਿਆ।
ਵੈਸੇ ਇਹਨੂੰ ਕਹਿੰਦੇ ਕੀ ਆ?
ਖਰਬੂਜਾ।
ਇਹਨੂੰ ਕਹਿੰਦੇ ਆ ਖਰਬੂਜਾ।
ਦੂਜੇ ਨੂੰ ਤਰਬੂਜਾ ਹੈ।
ਆ ਲਓ ਫੜ, ਉਹਨੂੰ ਕਹਿੰਦੇ ਤਰਬੂਜ, ਜਿਹੜਾ ਆਪਣੀ ਸ਼ੁਭਰੀਤ ਖਾਂਦੀ ਨਾ। ਨਾਲੇ ਮੌਸਮੀ ਫਲ ਹੈ ਨਾ, ਜਦੋਂ ਆਉਂਦਾ ਏ ਉਹਨੂੰ ਖਾਇਆ ਕਰੋ। ਸਭ ਤੋਂ ਪਹਿਲੀ ਗੱਲ ਪਤਾ ਕੀ ਹੁੰਦੀ ਹੈ, ਜਿਹੜਾ ਆਪਣਾ ਕਹਿੰਦੇ ਹੁੰਦੇ ਵੀ ਜਿਹੜਾ ਵੀ ਨਵਾਂ ਫਲ ਆਵੇ
ਖਾਣਾ ਚਾਹੀਦਾ।
ਜੇਠਾ ਬੰਦਾ ਖਾਣਾ ਚਾਹੀਦਾ।
ਜੇਠ
ਉਹ ਤਾਂ ਮੈਂ ਯਾਸਮੀਨ ਕਹਿੰਦੀ ਮੇਰੀ ਮੰਮੀ ਨੇ ਕਦੇ ਨਹੀਂ ਖਿਲਾਇਆ ਸਾਨੂੰ।
ਲਾ ਝੂਠ ਹੈ, ਉਹਨੂੰ ਕੀ ਪਤਾ ਨਿਆਣੀ ਨੂੰ।
ਮੈਂ ਕਿਹਾ ਵੀ ਤੂੰ ਵੀ ਖਾ ਲਈ ਆਹ ਚੀਜ਼।
ਲੈ ਹਾਂ,
ਕਹਿੰਦੀ ਨਾ, ਮੰਮੀ ਨੇ ਤਾਂ ਕਦੇ ਨਹੀਂ ਵਹਿਮ ਕਰਿਆ ਇਹ।
ਕਿਹੜੀ ਮੰਮੀ ਨੇ?
ਸੁਖਵੀਰ ਕੌਰ ਨੂੰ।
ਨਾ ਨਾ, ਲਿਆਉਂਦੇ ਤੇ ਸਤਿ ਸ੍ਰੀ ਅਕਾਲ।
ਲੈ ਕਦੇ ਵੀ ਨਹੀਂ, ਸਭ ਤੋਂ ਪਹਿਲਾਂ ਲਿਆ ਕੇ ਦਿੰਦੇ ਤੇ ਨਿਆਣਿਆਂ ਨੂੰ ਵੀ ਪੁੱਛ ਲੈਣ ਨੂੰ।
ਇਹ ਲਿਆਉਂਦੇ ਤੇ
ਅੱਜ
ਇਹ ਗੱਲ ਸੱਚੀ ਗੱਲ ਆ।
ਜੈਸਮੀਨ ਨੂੰ ਨਹੀਂ ਪਤਾ।
ਨਹੀਂ, ਹਾਂ, ਸ਼ੁਕਰ ਸ਼ੁਕਰ ਇਹਨਾਂ ਨੂੰ ਪਤਾ ਹੀ ਨਹੀਂ ਮੈਨੂੰ ਲੱਗਦਾ ਵੀ ਕੈਮਰਾ ਸ਼ੁਰੂ ਹੋਇਆ ਵਾ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਣੇ
ਵਾਹਿਗੁਰੂ ਜੀ ਕਾ ਖਾਲਸਾ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਦੁੱਗਣੇ ਤਰੱਕੀਆਂ ਬਖਸ਼ੇ ਜੀ। ਆਜੋ ਜੀ, ਖਾ ਲਓ ਤੁਸੀਂ ਵੀ ਖਰਬੂਜਾ। ਹੈਂ ਹਨ ਮੈਂ ਨੂਣ, ਮੈਂ ਨਾ ਨੂਣ ਨੂੰ ਕਹਿੰਦੀ ਤੇ ਇਹ ਨੂਣ ਨਹੀਂ ਮੈਂ ਛਿੜਕਣਾ ਹੈਗਾ ਵੀ ਕਿਤਾ
ਮੰਮੀ, ਮੇਰੀ ਮੰਮੀ ਵੀ ਨਾ ਹਰੇਕ ਲਈ ਇੱਕ ਇੱਕ ਚੀਜ਼ ਲਿਆਉਣੀ ਉਹਨੇ।
ਹਰੇਕ ਲਈ।
ਜੇ ਮੈਂ ਜੇਠੀ ਤੀ ਘਰ 'ਚ, ਤਾਂ ਕਰਕੇ ਸਾਰੀ ਚੀਜ਼ ਜਾਣੀ ਕਿ ਖਿਲਾ ਦਿੰਦੀ ਮੈਂ, ਭਿੰਡੀਆਂ, ਟਿੰਡੋ, ਚੱਪਣ ਕੱਦੂ, ਕਰੇਲੇ ਹੈਂ, ਹਰੀ ਵਾਲੀ ਭਾਬੀ।
ਹਾਂ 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 ਆ ਬੱਲੇ ਆ ਗਈ, ਆ ਜਾ ਆ ਜਾ ਆ ਜਾ ਆ ਜਾ।
ਸਾਦਾ ਦੀ ਧੂਣੀ ਪਰ ਇਕੱਠ ਹੋ ਜਾਂਦਾ, ਸਾਦਾ ਦੀ ਧੂਣੀ ਪਰ ਇਕੱਠ ਹੋ ਜਾਂਦਾ ਟਾਈਮ ਨਾਲ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਸਾਰੇ, ਸਤਿ ਸ੍ਰੀ ਅਕਾਲ। ਹਾਂ, ਤੂੰ ਠੀਕ ਹੈ? ਮੈਂ ਤਾਂ ਤੇਰੀ ਖਬਰ ਨੂੰ ਆਈ ਆ ਵੀ ਮੇਰੀ ਭੈਣ ਪਤਾ ਨਹੀਂ ਕਿਵੇਂ ਹੋਣੀ ਹੈ।
ਹਾਂ
ਮਾੜੀ ਜੀ ਠੀਕ ਆ ਹੁਣ ਅੱਗੇ ਨਾਲੋਂ।
ਠੀਕ ਹੈ,
ਹਾਂ, ਕੱਲ ਦੀ ਤੇਰੀ ਕੱਲ ਦੀ ਚੌਂਕੀ ਲਾਈ ਹੋਈ ਸਫਲ ਹੋ ਗਈ ਇਹਦੀ।
ਆ ਜਾ ਭਾਬੀ, ਆ ਜਾ।
ਹੈ
ਆ ਜਾਓ ਉਰੇ ਨੂੰ, ਆ ਕੁਰਸੀ ਕਰ ਲਓ।
ਖੜ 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 ਦੋ ਮੈਂ।
ਕੱਲ ਜਿਹੜਾ ਨਾ ਉਹ ਗਿਰਨੇ ਵਾਲਾ ਤਾਂ ਉਹ ਰੁਕ ਗਿਆ, ਤਾਂ ਕਰਕੇ ਟੈਨਸ਼ਨ ਹੋ।
ਬਈ ਸਫਰ
ਆ ਜਾ ਭਾਬੀ ਇੱਧਰ ਨੂੰ ਆ ਜਾ।
ਦੇ ਬਸ ਕਿਆ ਉਹ ਨਹੀਂ ਉਹ ਕੋਈ
ਇਹ ਉਰੇ ਨੂੰ ਆ ਜਾ, ਇੱਧਰ ਨੂੰ।
ਉਹ ਉੱਥੇ ਚੱਲ ਉਧਰ।
ਨਾ,
ਉਰੇ ਨੂੰ ਆ ਜਾਓ ਦੀਦੀ।
ਮੈਂ ਹਾਲ ਚਾਲ ਪੁੱਛ ਲਿਆ ਤੇ ਖਬਰ ਕੇ।
ਆਇਓ ਜੱਫੀ ਪਾ ਕੇ ਪੁੱਛ ਲੈਣਾ ਮੈਂ।
ਆ ਜਾ, ਬੈਠ ਜਾ ਉੱਪਰੇ, ਬੈਠ ਜਾ ਫਿਰ
ਹਾਂ ਭੈਣੇ, ਕਿੱਕਣਾ ਤੂੰ ਠੀਕ ਹੈ?
ਠੀਕ ਆ ਜੀ ਹੁਣ ਤਾਂ।
ਸ਼ੁਕਰ ਹੈ ਮਹਾਰਾਜ ਤੈਨੂੰ ਠੀਕ ਰੱਖੇ, ਮੈਨੂੰ ਢਿੱਲੀ ਰਾਰ ਦੇਵੇ
ਉੱਪਰ ਆ ਜਾ।
ਐ
ਜਾ।
ਨਾ ਨਾ ਨਾ, ਇਹ ਗੱਲ ਨਾ ਕਰ।
ਨਾ ਆਏ ਨਾ ਕਹਿ, ਤੇਰੇ ਬਿਨਾਂ ਕਾ ਜੋਗੇ ਅਸੀਂ।
ਠੀਕ ਹੈ? ਨਹੀਂ ਨਹੀਂ,
ਆ ਜਾਓ ਉਰੇ ਆ ਜਾਓ, ਇੱਧਰ ਨੂੰ ਆ ਜਾਓ।
ਮੈਂ ਤੁਹਾਡੇ ਵਰਗਾ ਕਾਹ ਜੋਗੀ ਆ।
ਨਾ, ਪਰਮਾਤਮਾ ਸਭ ਦੀਆਂ ਚੱਲਦੀਆਂ ਰੱਖੇ।
ਸਾਰੇ ਜਣੇ ਭੈਣ ਭਾਈਆਂ ਕਰੇ ਬੜੇ ਹੁੰਦੇ ਆ।
ਹਾਂ।
ਹੂੰ
ਆਓ।
ਅੱਛਾ ਭਾਬੀ ਹੱਥ ਧੋਣ ਗਈ। ਅੱਛਾ
ਉਹ ਕੰਮ ਕਰਕੇ ਆਇਆ ਨਾ ਹੁਣੇ।
ਹੂੰ
ਪਹਿਲੇ ਅੱਧ ਵਿਚਾਲੇ ਜਿਹਾ ਕੱਟ ਦਾ ਚੱਕ ਆਪਣੀ ਕੁੜੀ ਵਾਲਾ।
ਆਪਣੀ ਕੁੜੀ ਵਾਲਾ।
ਹੁਣ ਤਾਂ ਮੈਂ ਕਹੂੰਗਾ ਹੀ ਹਲ, ਜਦ ਮੈਂ ਉਹਨੂੰ ਪਿਆਰ ਕਰਦਾ ਮੇਰੀ ਕੁੜੀ ਬਣ ਜਾਣਾ ਉਹਨੇ।
ਹਾਂ,
ਹਾਂ ਸੋਹਣਾ ਨੂੰ ਸਵਾਦ ਨਹੀਂ ਲੱਗਿਆ। ਮੈਂ ਕਹਿਣਾ ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ ਸਾਰਿਆਂ ਨੂੰ।
ਹੂੰ।
ਫਿਰ ਸਤਿ ਸ਼੍ਰੀ ਅਕਾਲ ਬੁਲਾਉਣੀ ਮੋਰੇ।
ਚੱਲ ਸਤਨਾਮ ਵਾਹਿਗੁਰੂ ਤਾਂ ਕਰਦੇ।
ਨਾ ਜਾਂ ਗੁਰਦੁਆਰੇ ਚ
ਮੈਂ ਕਿਹਾ ਚੱਲ ਆਇਆ ਤੇ ਛੇਤੀ ਦੇ ਕੇ ਧੁੱਪ ਜੀ ਤੇ ਮੈਂ ਕਿਹਾ ਪੁੱਛਦੀ ਆ ਵੀ ਕਿੱਕਣਾ
ਆਹੋ ਜਦ ਮੈਂ ਹਾਂ ਇੱਧਰ ਮਸ਼ੀਨ 'ਚ ਕਰਕੇ ਗਈ ਸੀ ਸ਼ਾਮਾਂ 'ਚ।
ਨੂਣ ਲਾਇਆ ਦਾ।
ਨਹੀਂ, ਨੂਣ ਨਹੀਂ,
ਨੂਣ ਤਾਂ ਬਿਨਾਂ ਹੀ ਮਿੱਠੇ ਆ।
ਨੂਣ ਤਾਂ ਲਾਉਣਾ ਨਹੀਂ, ਉਹੀ ਤਾਂ ਗੱਲ ਫਸੀ ਵੀ ਦੀ।
ਉਹੀ ਤਾਂ ਗੱਲ ਚੱਲਦੀ ਵੀ ਬਗੈਰ ਨੂਣ ਤੇ।
ਦੇਖੋ ਦੀਦੀ, ਖਾ ਕੇ ਦੇਖੋ।
ਅੱਜ ਸੂਰਜ ਵੀ ਬੱਲੇ ਬੱਲੇ ਫਿਰ ਖੜ ਪੈ ਲਿਆ।
ਮੀਂਹ ਪੈ ਲਿਆ ਅੱਜ ਤਾਂ, ਉਰੇ ਤਾਂ ਮੀਂਹ ਬਹੁਤ ਪਿਆ, ਅੱਧਾ ਘੰਟਾ ਪੂਰਾ ਮੀਂਹ ਪਿਆ ਉਰੇ।
ਹਾਂ, ਹੋਰ ਸਾਡੇ ਤਾਂ ਮੀਂਹ ਪੈ ਲਿਆ।
ਅੱਛਾ ਜੀ,
ਹਾਂ
3 ਵਜੇ ਰੋਜ਼ ਹੀ ਪੈਂਦਾ।
ਠੀਕ ਆ, ਹੈ ਮਿੱਠੇ ਆ, ਹੈ ਮਿੱਠੇ ਆ।
ਹਾਂ,
ਹਾਂ,
ਜਿਹਨਾਂ ਪਰ ਕਾਲਾ ਨੂਣ ਹੁੰਦਾ
ਓਹੋ, ਜਾ ਲਿਆ ਦੇ, ਜਾ ਜਾ ਫਿਰ ਤਮੰਨਾ ਕਰ ਪੂਰੀ ਭਾਬੀ ਦੀ ਜਾ।
ਜਲਿਆ ਦੇ ਦੀਦੀ ਨੂੰ ਅੰਦਰ ਤੇ ਪਿਆ ਨੂਣ ਤਾਂ ਬਥੇਰਾ।
ਲਿਆ, ਕਾਲਾ ਨੂਣ ਪਾ ਕੇ ਲਿਆ ਕੌਲੀ ਵਿੱਚ।
ਜਲਿਆ ਦੇ।
ਨਾਲੇ ਇੱਕ ਅੱਧਾ ਪੀਸ ਹੋਰ ਪਿਆ ਹੋਣਾ, ਉਹ ਵੀ ਚੱਕ ਲਈ।
ਹਾਂਜੀ ਦੇਤਾ ਚਾ ਕੋਈ ਨੀ, ਜਾ ਹੁਣ।
ਇਹਦਾ ਤੰਗ ਹੋਈ ਵੀ ਸਮਾਨ ਢੋ ਢੋ ਕੇ। ਪਹਿਲਾਂ ਮੈਂ ਕਹੀ ਗਿਆ, ਮੈਂ ਮੈਨੂੰ ਚੱਕਰ ਆਉਂਦੇ ਵੀ ਪਰਨਾ ਲੈ ਕੇ ਆ, ਨਹੀਂ ਕਹਿੰਦੀ ਵੀ ਮੈਂ ਨਹੀਂ ਜਾਣਾ ਹੈਗਾ।
ਹੂੰ
ਚੱਲ ਬਾਈ ਕਹਿੰਦਾ ਵੀ ਮੈਂ, ਬਾਈ ਨੇ ਪੱਗ ਬੰਨੀ ਹੋਈ ਸੀ, ਪੱਗ ਖੋਲ ਕੇ ਕਹਿੰਦਾ ਮੈਂ ਪਰਨਾ ਬੰਨਣਾ, ਵਿੱਕੀ ਮੈਂ ਲਿਆ।
ਹੂੰ ਹੂੰ
ਉਹਦੇ ਬਾਅਦ ਭਾਬੀ ਜੀ ਕਹਿੰਦੇ ਮੈਨੂੰ ਚੁੰਨੀ ਲਿਆ ਦੇ।
ਹਾਂ,
ਕਹਿੰਦੀ ਕੋਈ ਵੀ ਆਪਣਾ ਸਮਾਨ ਆਪ ਲੈ ਕੇ ਨਹੀਂ ਆਉਂਦਾ। ਹੁਣ ਉਹਨੂੰ ਨੂਨ ਲੈਣ ਭੇਜਤੀ।
ਹੁਣ
ਹਾਂ, ਹੁਣ ਵਿਚਾਰੀ ਉਹ ਵੀ ਤੰਗ ਆ, ਉਹਨੂੰ ਦੇਖ ਕੇ ਨਾ, ਭਾਬੀ ਜੀ ਤੇ ਦੇਖ ਕੇ ਉਹਨੂੰ ਵੀ ਲਾਗਾ ਜਿਹਾ ਲੱਗ ਗਿਆ, ਉਹ ਵੀ ਤੰਗ ਆ।
ਮੈਂ ਵਿਚੋਲੇ ਆਉਂਦੀ ਤਾਂ ਕਰਕੇ
ਲੱਗ ਗਿਆ ਜਾਂ ਨਹੀਂ ਲੱਗ ਗਿਆ।
ਹਾਂ,
ਲੱਗ ਗਿਆ ਨਹੀਂ।
ਮੈਂ ਆਪਣੇ ਘਰ ਵਾਲੇ ਤੋਂ ਬਹੁਤ ਦੁਖੀ ਆ।
ਤੂੰ ਮੇਰੇ ਤੇ ਕਾਹਤੇ ਦੁਖੀ ਹੋ ਗਈ?
ਦੁਖੀ ਆ ਨਹੀਂ?
ਮੈਂ ਤੈਨੂੰ ਕਿਆ ਕਹਿ ਤਾ?
ਤੂੰ ਕਾਹਤੇ ਦੁਖੀ ਆ ਭੈਣੇ, ਮੈਨੂੰ ਤੂੰ ਦੱਸ।
ਮੈਂ ਜੇ ਆਪਣੇ ਘਰ ਵਾਲੇ ਨੂੰ ਆਟਾ ਗੁੰਨਣ ਨੂੰ ਕਹਾਂ ਤਾਂ ਆਟਾ ਨਹੀਂ ਗੁੰਨਦਾ, ਪਰ ਐ ਚੜਾ ਲੈਂਦਾ ਦੋ ਕਾਪੀ।
ਹਾਂ
ਬਾਈ ਦੇਖੋ, ਹੁਣ ਕਹਿਣੇ ਵਾਲੇ ਕਹਿਣਗੇ ਵੀ ਨੇਤਰ ਤੇਰੇ ਹੱਥ ਜੂਠੇ, ਤੂੰ ਉਹੀ ਖਾਈ ਜਾਂਦਾ, ਉਹੀ ਵਰਤਾਈ ਜਾਂਦਾ।
ਹਾਂ, ਉਹੀ ਤੂੰ ਉਹ ਕਰੀ ਜਾਂਦਾ। ਹਾਂ
ਮੇਰਾ ਟੱਬਰ ਆ ਬਾਈ, ਮੈਂ ਆਪਣਾ ਟੱਬਰ ਚੱਕਣੀ ਖਾ ਲੈਂਦਾ ਸੀ।
ਹਾਂ, ਨਹੀਂ
ਹਾਲ ਤੁਸੀਂ ਮੈਨੂੰ ਸਾਨੂੰ ਇਹ ਨਹੀਂ ਦੇਖਿਆ ਵੀ ਜਦੋਂ ਮੈਂ ਰੋਟੀ ਚੂਰਦਾ ਹੁੰਦਾ ਨਾ ਕੜ੍ਹੀ ਦੇ ਵਿੱਚ, ਮੱਕੀ ਦੀ ਅਰ ਜਾਂ ਆਲੂਆਂ ਦੀ ਸਬਜ਼ੀ ਦੇ ਵਿੱਚ, ਜਾਂ ਸਾਰੇ ਟੱਬਰ ਮੇਰੇ ਆਲੇ ਦੁਆਲੇ ਬੈਠਾ ਹੁੰਦਾ ਵੀ ਇਹੋ ਜਿਹੀ ਰੋਟੀ ਕੋਈ ਚੂਰਦਾ ਨਹੀਂ ਹੈਗਾ।
ਹੂੰ ਹੂੰ
ਉਹ ਚੂਰੀ ਉਧਰਲੇ ਘਰ ਦੀ ਚੂਰੀ ਹੋਈ ਆ।
ਨਾ ਖਾਧੀ ਚੂਰੀ ਵੀ, ਚੱਲ ਹੁਣ ਤੂੰ ਨਹੀਂ ਖਾਧੀ ਉਹ ਗੱਲ ਵੱਖ ਹੈ।
ਖਾ ਚੂਰੀ ਤੇ ਹੋਣਾ।
ਇਹਨਾਂ ਨੂੰ ਤਾਂ ਨਿਆਣਾ ਤਾਂ ਦੰਦਾ ਹੀ ਚੂਰ ਕੇ ਮੈਂ
ਹੂੰ
ਉਹ ਤਾਂ ਹੈ।
ਜੈਸਮੀਨ ਤੇ ਬਗੈਰ ਚੂਰੇ ਤੇ ਨਾ ਪਾਪਾ ਦੇ ਚਲਾਉਣੀ ਬਸ ਰੋਟੀ ਮੈਂ
ਹਾਂ, ਉਹ ਤਾਂ ਹੁਣ ਵੀ ਇੱਕ ਦੋ ਵਾਰ ਜਦ ਆਈ ਹੈ, ਇਹ ਕੁਦਰਤੀ ਗੱਲ, ਇਹ ਪਾਪਾ ਚੂਰ ਦੋ ਰੋਟੀ ਮੈਂ ਖਾਣੀ ਹੈ।
ਲੈ ਫੜ। ਵੈਸੇ ਮੈਂ ਜੇ ਜੂਠਾ ਕਰਤਾ ਨਾ ਖਾਓ ਤੁਸੀਂ, ਜੂਠਾ ਇਹ ਰਹਿਣ ਦੋ।
ਝੂਠਾ ਕਾਹਦਾ?
ਮੂੰਹ ਦੀ ਝੂਠ ਹੁੰਦੀ ਆ, ਹੱਥ ਦੀ ਝੂਠ ਨਹੀਂ ਹੁੰਦੀ, ਠੀਕ ਨਾ?
ਹਾਂ।
ਹੁਣ ਆਏਗਾ ਮਿੱਠਾ, ਇਹਦਾ ਚੱਕਰ ਇਹ ਆ, ਇਹ ਜੂਠਾ ਰਹਿਣ ਦੇ, ਸੰਦੀਪ ਨਾ ਖਾ, ਇਹ ਜੂਠਾ ਹੈ।
ਕੋਈ ਗੱਲ ਨੀ। ਮੈਂ ਕਿਹੜਾ ਅੰਮ੍ਰਿਤ ਛਕਿਆ ਹੋਇਆ, ਤੁਹਾਡਾ ਛਕਿਆ ਹੋਇਆ।
ਦੇਖਦਾ ਹੈ
ਨਾ ਨਾ, ਇਹਨਾਂ ਸਾਰੇ ਛਕਿਆ ਹੋਇਆ, ਮੇਰਾ ਛਕਿਆ ਨਹੀਂ ਹੋਇਆ।
ਉਹ ਗੱਲ ਹੈ ਸ਼ਿਵਰੀ ਦਾ ਜੂਠਾ ਕਰਤਾ ਪੁੱਤ, ਮੈਂ ਹੁਣ ਨਾ ਲਈ ਹੈ ਨਾ, ਰਹਿਣ ਦੇ ਹੁਣ।
ਨਹੀਂ ਕਰਿਆ।
ਹਾਂ, ਜੂਠਾ ਜੂਠਾ ਕਰਤਾ, ਰਹਿਣ ਦੇ, ਰਹਿਣ ਦੇ, ਜੂਠਾ ਕਰਤਾ।
ਕਿ ਗਿਆਨੀ ਦਾ ਖਾਣ ਚੂੜ ਚੰਗੀ ਸਾਨੂੰ।
ਲੈ ਫੜ ਭਾਬੀ ਲੈ,
ਹੈਲੋ,
ਉਹ ਖਾ ਹੈਗਾ ਪਿਆ ਹੋਰ, ਮੈਂ ਲੈ ਆਉਣੇ ਹੈ ਲੰਦਾ ਤੈਨੂੰ ਪੁੱਤ ਲੈ।
ਮੈਂ ਨਾ ਤੈਨੂੰ ਮੈਂ ਦੱਸਦੀ ਗੱਲ ਸੀ, ਛੋਟੀ ਛੋਟੀਆਂ ਹੁੰਦੀਆਂ ਤੀਆਂ ਨੇਤਰ, ਛੋਟੇ ਛੋਟੇ ਹੁੰਦੇ ਸਾਡੇ ਨਾ ਪਿੰਡ ਢਾਹੇ ਦੇ ਵਿੱਚ ਤਰਬੂਜ ਲਾਉਂਦੀਆਂ ਹੁੰਦੇ ਤੇ।
ਹਾਂ, ਤਰਬੂਜ ਉਰੇ ਵੀ ਲੱਗਦੇ ਤੇ ਪਹਿਲਾਂ ਇੱਥੇ।
ਹਾਂ, ਤਰਬੂਜ ਵੀ ਨਾ ਦੇਖਿਆ ਤੂੰ ਕਹੇ ਕਹਿਣਾ 5-5 ਕਿਲੋ ਐਡਾ ਐਡਾ ਅਰੇ ਇਹਦੀ ਫੁੱਟ, ਅਰੇ ਇੱਥੇ ਵਾਲੀ ਧਰਤੀ ਦਾ।
ਅੱਛਾ ਹਾਂ, ਐਡੇ ਐਡੇ, ਹਾਂ ਹਾਂ, ਫੁੱਟਾਂ ਫੁੱਟਾਂ ਫੁੱਟਾਂ,
ਹੂੰ
ਹਾਂ।
ਅਸੀਂ ਧਾਨ ਲਾਉਣ ਲੱਗੇ ਤੇਰੇ ਵਰਗੇ ਜੱਟ ਦੇ।
ਹੂੰ
ਉਹਨਾਂ ਨੇ ਸਾਨੂੰ ਰੋਟੀ ਲੈ ਕੇ ਆਉਣਾ ਦੁਪਹਿਰੇ ਨੂੰ।
ਹੂੰ।
ਗਾਹਾਂ ਅਸੀਂ ਰੱਖ ਕੇ ਪਰਾਤ ਵਿੱਚ ਤਰਬੂਜ ਚੀਰਿਆ ਹੋਣਾ, ਜਿਹੜੀਆਂ ਕਤਲੀਆਂ ਕਰੀਆਂ ਹੋਣੀਆਂ।
ਆਹਾ, ਹੂੰ
ਉਹ ਆ ਗਿਆ ਰੋਟੀ ਲੈ ਕੇ, ਕਹਿੰਦਾ ਕੁੜੀਓ ਤੁਸੀਂ ਰੋਟੀ ਖਾ ਲਓ ਪਹਿਲਾਂ। ਮੈਂ ਕਹਿੰਦਾ ਨਹੀਂ ਚਾਚਾ, ਸਾਨੂੰ ਤਰਬੂਜ ਖਾਣ ਦੇ ਪਹਿਲਾਂ।
ਹੂੰ
ਉਹਨੂੰ ਦੇਤਾ ਪਾੜ ਕੇ, ਉਹਨੂੰ ਦੇਤਾ ਵੀ ਮਤਲਬ ਇਹ ਐਡਾ ਹੀ ਹੋਣਾ ਜਾਣੀ ਇੱਕ ਪਾਸੇ ਦਾ ਜਿਹੜਾ ਕੱਤਾ ਚ ਦੇਤਾ।
ਹਾਂ।
ਮੈਂ ਕਹਿੰਦੀ ਆ ਉਹਨੇ
ਆ ਵੀ ਉਹ ਕਰਤਾ ਲਾਭ ਹੈ।
ਆ ਉਹਨੇ ਚਿੱਟਾ ਕੱਢਦਾ ਜੀ, ਕਹਿੰਦਾ ਮਿੱਠਾ ਹੀ ਬਹੁਤ ਜਾਣੀ।
ਹਾਂ।
ਮਿੱਠਾ ਹੀ ਬਹੁਤ ਆ ਵੀਰੇ ਤਾਂ।
ਹਾਂ।
ਵੀਰੇ ਇਹ ਮਿੱਠਾ ਹੀ ਬਹੁਤ ਆ।
ਹਾਂ।
ਪਾਪਾ ਕਹਿੰਦਾ ਫੁਲਕ ਕਰ ਖਾਣਾ ਸਹੁਰਿਆਂ ਤੂੰ ਹੋਰ ਲੈ ਲਾ।
ਹਾਂ, ਸਹੀ ਗੱਲ ਆ।
ਨਾ ਇਹ ਤਾਂ ਹੈ ਸਵਾਦ।
ਨਹੀਂ, ਇਹ ਸਵਾਦ ਹੈ, ਇਹ ਵੀ ਚੀਜ਼ ਦਾ ਸਵਾਦ ਹੈ। ਮੈਂ ਵੀ ਤਾਂ ਲਾ ਕੇ ਖਾਂਦਾ ਹੈ, ਸਵਾਦ ਹੈ ਇਹ ਬਸ।
ਹਾਂ ਹਾਂ, ਉਹ ਕਹਿੰਦਾ ਪਤਾ ਸਾਡੇ ਪਿੰਡ ਕਿਆ ਕਰਦੇ ਹੁੰਦੇ ਤੇ ਬੀਜ ਉਹਨਾਂ ਨੇ ਤਰਬੂਜ ਦੇ ਦੇਣੇ ਆ, ਬੀਜ ਅਗਲਿਆਂ ਦੇ ਦੇ ਦੇਣੇ,
ਗੱਲ ਕਿਆ ਹੋਰ ਪਏ ਆ।
ਹੂੰ।
ਉਹ ਬੀਜ ਵੇਚਦੇ ਤੇ ਕੱਢ ਕੱਢ ਕੇ,
ਅੱਛਾ।
ਹਾਂ,
ਜਿੰਨਾ ਮਰਜ਼ੀ ਤਰਬੂਜ ਚਾਹੇ ਦੋ ਬੋਰੀਆਂ ਭਰ ਲਿਆ।
ਮਗਜ ਨਹੀਂ ਬਣਦੇ ਇਹਦੇ।
ਹਾਂ, ਮਗਜ ਟਾਈਪ ਵੀ ਹੈਗੇ ਆ।
ਹੁਣ ਨਹੀਂ, ਹੁਣ ਨਹੀਂ ਕੋਈ ਬੀਜਦਾ ਹੈਗਾ, ਹੁਣ ਨਹੀਂ ਬੀਜਦਾ।
ਹੁਣ ਨਹੀਂ।
ਹਾਂ, ਆ ਮਗਜ ਵਿੱਕੀ।
ਮੈਂ ਤੁਹਾਨੂੰ ਦੱਸਦਾ। ਹਾਂ, ਮਗਜ ਆ, ਮੈਂ ਮੰਨਦਾ।
ਇਹ ਰੱਖਦੇ ਹੁੰਦੇ ਆ।
ਮੈਂ ਗੱਡੀ ਭਰਨ ਚੱਲ ਗਿਆ ਰਾਤ ਨੂੰ ਸੀ ਨਾ ਦਰਿਆ 'ਚ, ਤੇ ਇੱਥੇ ਗੱਡੀ ਭਰ ਦਿੰਦੇ ਨੂਰਪੁਰ ਸਾਈਡ ਤੇ, ਉਹ ਗਾਹਾਂ ਉਹ ਕਿਹੜਾ ਛਤਰੀ ਚੌਂਕ ਤੇ ਗਾਹਾਂ ਜਾ ਕੇ ਪਿੰਡ ਆਉਂਦਾ ਤਾਂ ਇੱਕ ਵਿੱਚ ਨੂੰ।
ਹੂੰ ਹੂੰ
ਹੈਂ,
ਹਾਂ, ਨੇ ਆਪਣਾ ਲੋਡ ਕਰ ਲਿਆ ਕੰਮ ਵਿੱਚ ਮੂਰੇ ਮੂਰੇ ਵੱਢਿਆ। ਹਾਂ
ਇਹ ਨਰਮ ਨਰਮ ਖਾ ਲੈਂਦੀ ਹੈ।
ਹਾਂ ਹਾਂ ਹਾਂ
ਅਸੀਂ ਉੱਥੇ ਤਾਂ ਗੱਡੀ ਭਰਨ ਚੱਲ ਗਏ ਤਾਂ ਚਾਰ ਕੁ ਰਾਤਾਂ ਅਸੀਂ ਦੇਖੀ ਗਏ ਵੀ ਉਹਨੇ ਜਿਹੜਾ JCB operator ਤਾ, ਉਹਨੇ ਸਾਲੇ ਨੇ ਇੱਕਣੀ ਆਹ ਲਿਆਉਣੇ ਤਰਬੂਜ, ਮਸ਼ੀਨ 'ਚ ਅੱਧ ਬਰਿੰਡੇ 'ਚ ਖਾਣੇ, ਅੱਧੇ ਬਰਿੰਡੇ 'ਚ ਉਹਨੇ ਉੱਪਰ ਥੱਲੇ ਕਰ ਦੇਣੇ।
ਹੂੰ ਹਾਂ
ਅਸੀਂ ਕਿਹਾ ਵੀ ਕਰਦਾ ਕਿਆ ਇਹ?
ਹਾਂ, ਕਰਦਾ ਕਿ ਹਾਂ।
ਹੈਂ, ਇੱਕ ਦਿਨ ਉਹਦੀ ਮਸ਼ੀਨ 'ਚ ਬਹਿ ਗਿਆ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਇਹ ਤਰਬੂਜ, ਕਹਿੰਦਾ ਪਾਣੀ 'ਚ ਨੂੰ ਟੱਪ ਜਾ, ਕਹਿੰਦਾ ਸਾਹਮਣੇ ਮੁਸਲਮਾਨਾਂ ਨੇ, ਕਹਿੰਦਾ ਪਤਾ ਹੀ ਨਹੀਂ ਕਿੰਨੇ ਕਿੱਲੇ ਲਾਏ ਪਏ ਕਹਿੰਦਾ।
ਹਾਂ।
ਹੂੰ
ਚੱਲ ਮੈਂ ਦੂਏ ਡਰਾਈਵਰ ਨੂੰ ਕਿਹਾ, ਮੈਂ ਚੱਲ ਆਪਾਂ ਵੀ ਚੱਲਦੇ ਹਾਂ ਯਾਰ, ਦੇਖ ਕੇ ਆਉਂਦੇ ਹਾਂ।
ਹੂੰ।
ਹੂੰ ਹੂੰ
ਅਸੀਂ ਭਾਈ ਚੱਲ ਗਏ। ਅਸੀਂ ਹੁਣ ਜਾਂ ਕਹਿੰਦੇ ਜਿੱਕਣਾ ਗੰਨੇ ਵਾਲੇ ਖੇਤ 'ਚ ਵੜਦੇ ਆ, ਗਾਹਾਂ ਤੇ ਗਾਹਾਂ ਗੰਨਾ ਵਧੀਆ ਲੱਗੀ ਜਾਂਦਾ।
ਹੂੰ
ਅਸੀਂ ਇੱਕ ਨਹੀਂ ਜਾਈ ਗਏ ਗਾਹਾਂ ਨੂੰ, ਜਾਈ ਗਏ ਜਾਈ ਗਏ।
ਹੂੰ
ਹੁਣ ਸਾਨੂੰ ਕਾ ਪਤਾ ਵੀ ਗਾਹਾਂ ਕੌਣ ਹੈ ਕੌਣ ਨਹੀਂ। ਭਾਈ ਪਹੁੰਚਦੇ ਪਹੁੰਚਦੇ ਅਸੀਂ ਝੁੰਗੀ ਕੋਲੇ ਪਹੁੰਚ ਗਏ, ਉਹਦੇ ਹਨੇਰਾ ਤਾਂ ਹੈਗਾ ਤਾਂ। ਹਾਂ, ਉਹਨੇ ਭਾਈ ਟਾਰਚ ਮਾਰਤੀ ਜਦੇ
ਹਾਂ,
ਹਾਂ
ਟਾਰਚ ਮਾਰੀ ਹੋਈ, ਕਹਿੰਦਾ ਹਾਂ ਭਾਈ ਮਾਂ ਜੀ, ਅਸੀਂ ਤਾਂ ਤਰਬੂਜ ਲੈਣ ਆਏ ਆ ਜੀ।
ਕਹਿੰਦਾ
ਹਾਂ।
ਹੂੰ
ਹੈਂ, ਉਹਨੇ ਵਿਚਾਰੇ ਨੇ 50 ਰੁਪਏ ਦੇ ਸਾਨੂੰ, ਮੈਂ ਕਹਿੰਦਾ ਤਿੰਨ ਦਾਣੇ ਦੇ ਦਿੱਤੇ। ਉਹ ਹੁਣ ਸਾਲੇ 20 ਕਿਲੋ ਹੋ ਗਏ ਹੋਣੇ, 5-5 ਕਿਲੋ ਦੇ।
ਪੰਜ ਪੰਜ ਦਸ ਦਸ, ਹਾਂ ਹਾਂ ਹਾਂ
ਹਾਂ ਹਾਂ ਹਾਂ
ਸਾਨੂੰ ਉਹ ਪਾਣੀ 'ਚ ਨੂੰ ਕੱਢਣੇ ਔਖੇ ਹੋ ਗਏ ਪਾਰ।
ਹਾਂ।
ਹਾਂ, ਸੱਚੀ ਗੱਲ।
ਲੈ ਤਾਂ ਲੈ, ਉਹ ਸਾਲੇ ਸਿਰ ਪਰ ਰੱਖੇ ਚੁਭਣ, ਪਰਨੇ ਖੋਲ ਕੇ ਅਸੀਂ ਪਾ ਲਏ, ਜੇ ਪਿੱਠ ਪਰ ਲਟਕਾਵੇ ਤਾਂ ਪਿੱਠ ਪਰ ਚੁਭਣ ਉਹ।
ਹਾਂ,
ਆਹੋ, ਲਿਆਇਆ ਤਾਂ ਵਿੱਕੀ ਮੇਰੇ ਯਾਦ
ਅਸਲ ਹੁੰਦੇ ਆ।
ਹਾਂ।
ਆ।
ਹੂੰ
ਫਿਰ ਉਹ ਉੱਥੇ ਤੇ ਉਹ ਵੀ ਅਚਾਰੂ ਮਿਰਚ ਬਹੁਤ ਲਾਈ ਵੀ ਸੀ ਉਹਨਾਂ ਨੇ ਉੱਥੇ, ਟਮਾਟਰ ਉਹ ਖੇਤੀ ਬਹੁਤ ਕਰਦੇ।
ਨਹੀਂ ਨਹੀਂ, ਬਾਜ ਪਤਾ ਕਿਆ ਗੱਲ ਆ, ਬਾਜ ਤਾਂ ਹੁਣ ਤਾਂ ਬੀਜਣ ਤੇ ਹਟ ਗਿਆ, ਬਹੁਤ ਬੀਜਦੇ ਤੇ ਫੁੱਟਾ ਵੀ ਆਉਣਾ
ਹੂੰ।
ਹਾਂ, ਬੀਜਣ ਤੇ ਹਟ ਗਏ।
ਫੁੱਟਾਂ ਦਾ ਹੁਣ ਵੀ ਆ ਨੂਰਪੁਰ ਵਾਲੀ ਸਾਈਡ ਨੂੰ ਸੜਕ ਦੇ ਨਾਲ
ਇੱਧਰ ਨੂੰ ਆਉਣਗੇ ਇੱਧਰ।
ਉਹ ਹੁੰਦੀਆਂ ਵਿੱਕੀ ਆਪਣੇ ਵੀ ਹੈਗੀਆਂ।
ਵੇਚਦੇ ਆ, ਵੇਚਦੇ ਵੀ ਆ ਪਕਾ ਕੇ।
ਹਾਂ।
ਹਾਂ ਹਾਂ ਹਾਂ,
ਇੱਧਰਲੇ ਏਰੀਏ ਚ ਹੋਊਗੀ।
ਹੂੰ।
ਆ ਹੁਣ ਸਾਡੇ ਰਕਾ ਆਹ ਕੋਟਲਾ
ਬਸ ਮੈਂ ਨੀ ਖਾਂਦੀ।
ਲਕਾ।
ਕਹਿੰਦੇ ਬਸ ਬਸ ਹੁਣ ਖਾਣਾ।
ਲੈ ਲਾ।
ਉਹ ਬੱਲੇ।
ਤੁਸੀਂ ਵੀ ਮਾੜਾ ਜਿਹਾ ਇੱਕੋ ਵਾਰ ਪੁੱਛਿਆ।
ਆ ਤਾਂ ਚੀਨੀ ਆ ਨੇਰੀ ਉਹ, ਬਸ ਇਹਨਾਂ ਦੀ ਕਿਸਮਤ ਚ ਹੈ ਨਹੀਂ।
ਕੋਈ ਗੱਲ ਨੀ।
ਹਾਂ, ਇਹਨਾਂ ਦੀ ਕਿਸਮਤ ਚ ਹੈ ਨਹੀਂ, ਮੇਰੀ ਕਿਸਮਤ ਚ ਵੀ ਨਹੀਂ ਹੈਗਾ। ਮੈਂ ਕੈਮਰਾ ਫੜੀ ਬੈਠਾ ਰਹਾ ਤਾਂ ਕਰਕੇ ਬਾਅਦ ਚ ਝੱਟ ਮਰ
ਅਰੇ ਹੁਣ ਤਾਂ ਛੋਲਿਆਂ ਦਾ ਪੈਕਟ ਖਾਧਾ।
ਫਾਡੀਆਂ ਨੂੰ ਗੱਫੇ ਜਾਂ ਤੱਫੇ।
ਨਹੀਂ ਦੀਦੀ, ਹਾਂ।
ਦੀਦੀ ਦੇ ਯਾਰ ਚੀਜ਼ ਕੇ।
ਨਹੀਂ, ਐ ਕਾਹਤੇ ਇੰਨੀ ਮਿੱਠੀ ਆ ਗਈ?
ਇਹਦੇ ਤੇ ਚੀਨੀ ਪਵਾਈ ਤੀ ਮੈਂ।
ਇਹ ਪਤਾ ਕੌਣ ਲੈ ਕੇ ਆਇਆ? ਇਹ ਵੀਰ ਜੀ ਲੈ ਕੇ ਆਇਆ ਤਾਂ ਮਿੱਠੇ ਹੈ।
ਇਹ ਮੈਂ ਇੱਕ ਦਿਨ ਭਾਈ ਤੇ ਲੱਤਾ ਜੰਮੀ ਫਿੱਕਾ।
ਆਹ ਦੇਖ ਦੀਦੀ, ਤੂੰ ਆਹ ਦੇਖ, ਫੜਾ ਦੋ ਦੀਦੀ ਭਾਈ।
ਕਈ ਕਈ ਹੁੰਦੇ ਆ, ਕਈ ਲਾਟ ਇਦਾਂ ਦਾ ਆ ਵੀ ਜਾਂਦਾ ਵੀ ਮਿੱਠੇ ਨਹੀਂ ਹੁੰਦੇ, ਕਈ ਇੰਨੇ ਮਿੱਠੇ ਹੁੰਦੇ ਵੀ ਮੂੰਹ ਤੇ ਉਤਰਦੇ ਨਹੀਂ।
ਮਿੱਠਾ ਦੇ ਦੇ ਕੇ ਕਈ ਪਤਲੀਆਂ ਖਾ ਲੈਣੀਆਂ ਹੈ, ਜਾਂ ਤਾਂ ਪਾਣੀ ਪੀ ਪੀ ਕੇ ਅੱਜ ਆਊਟ ਹੋ ਗਈ ਹੋਇਆ
ਇਹਨੂੰ ਹੁਣ ਪਾਣੀ ਮਿਲਦਾ।
ਪੀ ਨਹੀਂ ਹੁੰਦਾ ਪਾਣੀ।
ਤੇ ਫੇਰ ਬਾਅਦ ਚ ਪੀਤੀ ਆ, ਮੈਨੂੰ ਫਰੇਮਾ ਜਿਹਾ ਹੋ ਜਾਂਦਾ।
ਕਈਆਂ ਨੂੰ ਫਰੇਮਾ ਜਿਹਾ ਹੋ ਜਾਂਦਾ।
ਮੈਂ ਹੁਣ ਦੇਖ ਸਾਰੇ ਰੋਪੜ ਤੇ ਤਰਬੂਜ ਦਾ ਗਰਮ।
ਕੋਈ ਵੀ ਮੌਸਮੀ ਫਲ ਹੈ ਨਾ, ਉਹਨੂੰ ਸਾਨੂੰ ਖਾਣਾ ਚਾਹੀਦਾ, ਦੱਬ ਕੇ ਖਾਣਾ ਚਾਹੀਦਾ।
ਹੂੰ
ਸਭ ਤੋਂ ਪਹਿਲਾਂ ਜਦੋਂ ਆਹ ਕਣਕ ਨਹੀਂ ਤੇ ਚੌਲ ਨਹੀਂ ਤੇ ਧਾਨ ਨਹੀਂ ਤੇ ਅਲਮ ਗਲਮ ਕੁਝ ਨਹੀਂ ਤਾਂ ਜਿਹੜਾ ਮਨੁੱਖ ਤਾਂ ਜੰਗਲਾਂ ਵਿੱਚ ਰਹਿੰਦਾ, ਫਲ ਫਰੂਟ ਕਰਕੇ ਪੈ ਜਾਂਦਾ ਉਹ।
ਹੂੰ ਪੱਤੇ ਖਾ ਲਏ।
ਹੁਣ ਲੱਗੇ ਖਾਣੇ।
ਹਾਂ
ਮੈਂ ਕਹਿੰਦੀ ਹਾਂ, ਮੈਨੂੰ ਉਹਨੂੰ 10 ਸਾਲ ਹੋ ਗਏ ਹੋਣੇ ਆ, 10-15 ਸਾਲ ਹੋ ਗਏ ਹੋਣੇ ਮੈਨੂੰ ਇਹਨਾਂ ਨੂੰ ਮੂੰਹ ਪਰ ਕਰਿਆ ਨੂੰ।
ਹਾਂ
ਹੂੰ ਵੈਸੇ ਦਿਲ ਨਹੀਂ ਕਰਦਾ,
ਕਾਹਤੇ?
ਨਹੀਂ ਖਾਂਦੀ ਵੀ ਬਹੁਤ ਹੀ।
ਹਾਂ।
ਇਹ ਇਹਨਾਂ ਨੂੰ ਖਾ ਕੇ, ਭਿੰਡੀਆਂ ਖਾ ਕੇ ਉਲਟੀਆਂ ਲੱਗ ਗਈਆਂ, ਇਹ ਖਾ ਕੇ ਉਲਟੀਆਂ ਲੱਗ ਗਈਆਂ, ਤਰਬੂਜ ਖਾ ਕੇ ਉਲਟੀਆਂ ਲੱਗ ਗਈਆਂ, ਮੁੜ ਕੇ
ਉਹ ਮਨ ਮੁੜ ਗਿਆ।
ਮਨ ਮੁੜ ਗਿਆ।
ਮੇਰਾ ਅਮਰੂਦ ਨੂੰ ਖਾ ਕੇ ਮੈਂ ਨਹੀਂ ਖਾ
ਫਿਰ ਅੱਜ ਤੈਨੂੰ ਵਧੀਆ ਹੁਣ ਤੈਨੂੰ ਸਵਾਦ ਆ ਗਿਆ ਹੁਣ।
ਮੈਂ ਹੁਣ ਲੱਗ ਗਿਆ, ਮੈਂ ਹੁਣ ਖਾ ਲੈਂਦੀ ਆ।
ਹਾਂ
ਪਹਿਲਾਂ ਥੋੜੇ ਥੋੜੇ ਕਤਲੇ ਕਤਲੇ ਖਾਂਦੀ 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 ਹੁਣ ਜਣ ਖਾਣ ਲੱਗ ਗਈ।
ਖਾ ਲੈ ਲੈ।
ਨਾ।
ਹਾਂ
ਲੈ ਮੈਨੂੰ ਦੇ ਦੇ ਯਾਰ, ਲੈ ਇਹ ਰੰਡੀ ਆ, ਮੈਨੂੰ ਪੁੱਛਦੇ ਹੀ ਨਹੀਂ ਹੈਗੇ, ਇਹਦਾ ਧੋਖਾ ਹੋ ਗਿਆ ਮੇਰੇ ਵਾਲਾ।
ਮੈਨੂੰ ਨਹੀਂ ਵਧੀਆ।
ਹਾਰ ਕੇ ਬੋਲਣਾ ਹੀ ਪਿਆ ਵਿੱਕੀ।
ਲੈ
ਮੇਰੇ ਵਾਲਾ ਤਾਂ ਧੋਖਾ ਕਰਤਾ ਤੁਸੀਂ, ਬੰਦੇ ਠੀਕ ਨਹੀਂ ਹੈਗੇ।
ਆ ਲੱਗਾ, ਆ ਲੱਗੀ ਕਹਿਣ, ਕਹਿੰਦੇ ਝੂਠਾ ਏ।
ਦੰਦੀ ਵੱਢੀ ਹੋਈ ਨੂੰ ਝੂਠਾ ਕਹਿੰਦੇ, ਉਹ ਨੀ ਝੂਠਾ ਕਹਿੰਦੀ ਸੀ।
ਨਾ ਜਦੋਂ ਹੁਣ ਗੁਰਦੁਆਰੇ 'ਚ ਪਾਠ ਸ਼ੁਰੂ ਹੁੰਦਾ ਉੱਧਰ ਉੱਧਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਲੇ ਕਹਿ ਕੇ ਚੱਪਲੀ ਮਾਰ ਕੇ ਬਹਿ ਜਾਂਦੀ ਹੈ।
ਲੈ ਹੁਣ ਡੈਡੀ ਨੂੰ ਦੇ ਦੇ,
ਵਧੀਆ ਸਮਾਂ।
ਹਾਂ
ਹਾਂ,
ਤੂੰ ਖਾ ਲੈ ਕੁਛ ਉਧਰ।
ਭਾਰਤ ਦਾ ਸੁੱਖੋ ਭੈਣ ਜੀ ਦਾ ਮੇਰੇ ਦਿਮਾਗ ਵਾਲੇ ਕਹਿੰਦੀ ਕਹਿ।
ਉਹ ਮੇਰਾ ਆਪਣਾ ਆਪਣਾ ਡੈਡੀ
ਪਾ ਉੱਧਰ ਫੜਾ ਦੇ ਪੁੱਤ, ਪਾਪਾ ਨੂੰ ਫੜਾ ਦੇ, ਪਾਪਾ ਦਾ ਜੂਠਾ ਹੈ।
ਆ ਲੈ।
ਗੱਲ ਆ ਭਾਈ ਹੁਣ ਤਾਂ।
ਮਿੱਠਾ ਨਾ ਬੱਬੀ,
ਨਾ ਤੇਰੀ
ਹੂੰ ਆ ਆ ਕਿਆ ਬਣਾਇਆ ਉਹਦੇ ਤੋਂ ਹੋਣਾ ਟੈਂਕੀ ਪਰ ਹੈ
ਉਹ ਪਹਿਲੇ ਨਾਲ ਤੇ ਵੀ ਜ਼ਿਆਦਾ ਮਿੱਠਾ ਨਾ।
ਹੂੰ।
ਹੈ ਨੀ
ਕਿਆ ਜੀ
ਜਿਹੜਾ ਉਹ ਬਣਾਇਆ।
ਡਿਜ਼ਾਈਨ ਉਹਦਾ
ਹਾਂ, ਟੈਂਕੀ।
ਫਿਰ ਰਾਤ ਨੀਂਦ ਆ ਗਈ ਸੀ, ਰਾਤ ਨੀਂਦ ਆ ਗਈ ਸੀ।
ਹਾਂ,
ਕਾਤੇ।
ਗੋਲੇ ਤੇ ਤਾਂ ਨਹੀਂ ਡਰੇ।
ਜਿੱਦਣ ਲੈ ਜਾਣਾ ਪਰਮਾਤਮਾ ਨੇ, ਨਾ ਕੋਈ ਗੋਲਾ ਦੇਖਣਾ ਨਾ ਕੋਈ ਦੇਖਣਾ।
ਆ ਤਾਂ ਉਂਝੋ ਪਤਾ ਨੀ ਲੱਗਦਾ ਹੋਣਾ ਵਿਚਾਰੀ ਨੂੰ ਕਿੱਥੇ ਪਈਆਂ।
ਹਾਂ
ਮੈਂ ਸਾਰੀ ਦਿਹਾੜੀ ਤਾਂ ਵਿਹਲ ਨੀ ਮਿਲਦਾ।
10 ਵਜੇ ਤੱਕ ਐਂ ਐਂ ਬਾਬੇ ਚਾਹ ਮੈਨੂੰ ਤੂੰ 12 ਵਜੇ ਖਾਣ ਲੱਗ ਕੇ ਨਹੀਂ
ਹੂੰ ਨਾਲੇ ਹੁਣ YouTube ਨੇ ਇੰਟਰੈਕਸ਼ਨ ਵੀ ਦੇ ਦਿੱਤੀ, ਫੇਸਬੁੱਕ ਨੇ ਵੀ ਦੇ ਦਿੱਤੀ ਵੀ ਜੰਗ ਦੇ ਆਧਾਰ 'ਤੇ ਨਾ ਕੋਈ ਵੀਡੀਓ ਨਾ ਕੋਈ ਟੌਪਿਕ,
ਹਾਂ।
ਹਾਂ
ਕਿਸੇ ਨੂੰ ਕੋਈ ਗੱਲਬਾਤ ਨਹੀਂ ਕਰਨੀ ਇਹਦੇ 'ਤੇ।
ਹੂੰ
ਲੋਕ ਬਹੁਤ ਨਜਾਇਜ਼ ਫਾਇਦਾ ਉਠਾਉਣ ਲੱਗ ਗਏ, ਵਿੱਚ ਬਹੁਤ ਸੋਸ਼ਲ ਮੀਡੀਆ 'ਤੇ ਇੱਦਾਂ ਦੀਆਂ ਵੀਡੀਓ ਪੈ ਰਹੀਆਂ ਵੀ ਲੋਕਾਂ ਨੂੰ ਐਂ ਲੱਗਦਾ ਆ ਵੀ
ਸੰਦੀਪ
ਨਹੀਂ, ਕੁਝ ਵੀ ਨਹੀਂ ਮੈਂ ਖਾਣਾ।
ਜੰਗ ਸ਼ੁਰੂ ਹੋ ਗਈ, ਗੋਲੀਆਂ ਚੱਲਦੇ ਦਿਖਾਉਂਦੇ, ਕਿਤੇ ਕੁਛ ਹੋ ਰਿਹਾ, ਕਿਤੇ
ਹੂੰ
ਉਹਨਾਂ ਦੇ
ਕੁਛ ਹੋ ਰਿਹਾ। ਫਿਰ ਜਿਹੜੇ ਦਿਲਾਂ ਦੇ ਮਰੀਜ਼ ਆ ਜਾਂ ਘਬਰਾਹਟ ਵਾਲੇ ਆ, ਉਹਨਾਂ ਨੂੰ ਬਹੁਤ ਔਖਾ ਹੋ ਗਿਆ ਸਿਚੁਏਸ਼ਨ ਨੂੰ ਹੈਂਡਲ ਕਰਨ ਵਾਸਤੇ, ਤਾਂ ਕਰਕੇ ਉਹਨਾਂ ਨੇ
ਬਹੁਤ ਔਖਾ ਹੋ ਗਿਆ ਉਹਨਾਂ ਨੂੰ।
ਆਹ ਦੇਖ ਲਓ,
ਲੈ ਫੜਾ ਡੈਡੀ ਨੂੰ ਦੇ ਦੇ।
ਇੰਟਰੈਕਸ਼ਨ ਦੇ ਦਿੱਤੀ।
ਆਹ ਦੇ ਦੇ ਡੈਡੀ ਨੂੰ, ਆਹ ਦੇ ਦੇ ਫਿਰ, ਆਹ ਲੈ ਲਓ ਤੁਸੀਂ।
ਹਾਂ ਉਹ ਯਾਰ ਇਹ ਕੀ ਕਰਦੀ ਹੈ?
ਲਿਆ।
ਮੈਂ ਕਹਿਣਾ ਮੌਸਮੀ ਫਲ ਨੇ ਜਿੰਨੇ ਖਾਣੇ ਚਾਹੀਦੇ ਆਪਾਂ ਨੂੰ।
ਹਾਂ।
ਇਹ ਜ਼ਰੂਰੀ ਹੈ। ਹੁਣ ਦੇਖ ਆਪਾਂ ਨੇ ਖਾ ਲਏ ਨਾ ਇਹ ਫਲ, ਹੁਣ ਦੁਬਾਰੇ ਕਿਸੇ ਨਾ ਮੈਨੂੰ ਲਿਆਉਂਗਾ।
ਹੂੰ।
ਨਾ ਤੁਸੀਂ ਹੁਣ ਅੰਬ ਲਿਆਇਓ, ਭਿੰਡੀਆਂ ਲਿਆਇਓ।
ਨਾ ਇੱਕ ਗੱਲ ਹੈਗੀ ਆ, ਸਾਰੇ ਰੋਪੜ 'ਚ ਨਾ 4 ਕਿਲੋ ਦਿੰਦੇ ਉਹ ਤਰਬੂਜ ਜਾਂ 100 ਦਾ 4
ਇਹ ਸਮੈਲ ਜੀ। ਹਾਂ।
ਅੰਬ।
ਕਿਲੋ। ਜਿਹੜਾ ਆਪਣਾ ਪੈਟਰੋਲ ਪੰਪ ਜੇਲ੍ਹ ਦੇ ਸਾਹਮਣੇ ਬੈਠਾ ਇੱਕ, ਉਹ 5 ਕਿਲੋ ਦਿੰਦਾ 100 ਦਾ।
ਮੇਰੇ ਹਿਸਾਬ ਨਾਲ।
ਹੂੰ।
ਹਰ ਮਿੱਠਾ ਇੰਨਾ ਪੁੱਛੋ ਕੁਛ ਨਾ, ਜੇਲ੍ਹ ਦੇ ਸਾਹਮਣੇ ਬੈਠਾ ਹੈ ਨਾ, 100 ਦਾ 5 ਕਿਲੋ ਆ ਉਹਦੇ ਕੋਲ।
ਹਾਏ ਹਾਏ, ਚੜ ਗਿਆ ਬੁਖਾਰ ਫੇਰ।
ਪਤਾ ਨਹੀਂ। ਹਾਂ
ਹੂੰ, 20 ਰੁਪਏ ਕਿਲੋ ਦਿੰਦਾ ਉਹ।
ਮੈਨੂੰ ਸਮਝ ਨਹੀਂ ਆਉਂਦੀ ਰਾਤ ਨੂੰ ਬੁਖਾਰ ਕਾਹਤੇ ਚੜਦਾ
ਕਿੰਨਾ?
ਆ। ਸਵੇਰਾ ਰਾਤ ਦਾ ਹੁਣ ਚੜਿਆ ਬੁਖਾਰ ਇਹਨੂੰ ਫੇਰ।
ਕਹਿੰਦੀ ਨਹੀਂ ਚੜਿਆ।
ਗਰਮ ਹੁੰਦੀ ਹੈ।
ਹਾਂ, ਲੈ ਤਾਂ ਕੂਕ
ਹਾਂ।
ਮੌਸਮ ਠੰਡਾ ਆ,
ਲੈ ਫੜ।
ਫੋਲ ਨੂੰ ਵੀ ਫੁੱਲ ਵੀ ਲੱਗੀ ਬੋਲਣਾ।
ਰੱਖ ਦੇ ਤਾਂ ਹੈਗਾ ਯਾਰ।
ਨਵੇੜ ਪਹਿਲੇ ਤੂੰ ਵੀ ਚਿੱਟਾ ਹੀ ਕੱਢਣ ਲੱਗਿਆ ਮੈਨੂੰ।
ਹੁਣ ਪੈਸੇ ਲਾਵੇ ਤਾਂ ਵਸੂਲ ਕਰਨੀ ਹੈ।
ਬੱਲੇ,
ਹੋਰ
ਲੈ ਆਪਣਾ ਤਾਂ ਚਿੱਟਾ ਹੀ ਭਾਬੀ ਵੀ ਦੇਖ ਲੈ।
ਵੈਸੇ ਨਾ ਮੈਨੂੰ ਅੱਜ ਚੱਕਰ ਜ਼ਿਆਦਾ ਆ ਰਿਹਾ।
ਬਾਬਾ ਲੱਗ 25 ਦਾ ਸੀ ਆ।
ਹਾਂ ਸਹੀ ਗੱਲ ਆ।
ਕਿੱਥੇ ਆਉਣੇ ਆ? ਇਹ ਤਾਂ ਆਉਂਦੇ ਰਹਿੰਦੇ ਹੁੰਦੇ ਆ,
ਦੇਖ ਲੈ ਭਾਬੀ, ਤੇਰੇ ਤੇਰੀ ਤੇਰੇ ਕਰਮਾਂ ਚ ਤਾਂ ਇਹ ਗਾਣਾ ਹੈ, ਦਾਣੇ ਦਾਣੇ 'ਤੇ ਮੋਹਰ ਹੁੰਦੀ ਹੈ।
ਇਹ ਤਾਂ ਆਮ ਗੱਲ ਆ,
ਮੈਂ ਕਿਹਾ ਮੈਂ ਜਾਂਦੇ ਜਾਂਦੇ ਸੁਖਵੀਰ ਦੀ ਖਬਰ ਲੈ ਕੇ ਆਉਂਦੀ ਆ।
ਹੂੰ।
ਆਮ ਗੱਲ ਹੈ। ਸਵੇਰ ਤੇ ਉੱਠ ਕੇ ਕਹਿਣ ਲੱਗ ਜਾਂਦੇ ਆ, ਮੈਨੂੰ ਚੱਕਰ ਆਉਂਦੇ ਆ,
ਮੈਂ ਨਹੀਂ ਖਾਣਾ।
ਫਲ
ਚੱਕਰ ਆਉਂਦੇ ਆ।
ਹਾਂ,
ਫਲ ਫਰੂਟ ਵੀ ਹਰੇਕ ਕੋਈ ਕਹਿੰਦਾ ਨਹੀਂ ਫਿਰ
ਹਾਂ, ਰੋਜ਼ ਹੀ ਨਹੀਂ ਕਹੀਦਾ ਹੁੰਦਾ, ਵਾਹਿਗੁਰੂ ਕਹੀਦਾ।
ਤੇਰੇ ਵਾਂਗ ਨਹੀਂ ਕਹਿੰਦਾ ਮੈਂ ਤੜਕੇ ਉੱਠਦੀ ਸਾਰੇ ਹਾਏ ਮੇਰਾ ਆਹ ਦੁਖਦਾ। ਹਰ ਰੋਜ਼ ਸਵੇਰੇ ਉੱਠਦੀ ਸਾਰ ਮੇਰੇ ਤਾਂ ਕੰਨ ਪੱਕ ਗਏ।
ਆਹੀ ਕੰਮ। ਮੇਰੇ ਵੀ ਕੰਨ ਪੱਕ ਗਏ, ਬਸ ਸ਼ੁਰੂ ਹੋ ਗਿਆ ਮੇਰੇ ਵੀ ਪਰਸੋਂ ਚੌਥੇ ਤੇ, ਹਾਏ ਮੇਰੀ ਗਰਦਨ,
ਰੀਤ ਇੱਧਰ ਉਹਦੀ ਕੁਰਸੀ ਫੜ ਯਾਰ।
ਉਹ
ਹਾਏ ਮੇਰਾ ਚੱਕਰ, ਹਾਏ ਮੇਰਾ ਦਿਲ।
ਜਦ ਨਿਆਣੇ ਨੇ ਇੱਕ ਪਾਸੇ ਨੂੰ ਪਾ ਕੇ ਰੱਖਣਾ ਨਾ, ਮੇਰੀ ਤਾਂ ਬਾਂਹ ਦਾ ਪਾਸਾ ਦੁਖਦਾ ਹੀ ਦੁਖਦਾ, ਜਾਂ ਇੱਕ ਪਾਸੇ ਨੂੰ ਆਕੜ ਹੋਣਾ ਨਾ।
ਹੈਲੋ, ਉਹਦੀ ਕੁਰਸੀ ਟਿਕਾਣੇ ਲਾ ਜਿੱਥੇ ਉਹਨੇ ਲਿਜਾਣੀ ਆ। ਉਹਦੀ ਕੁਰਸੀ ਟਿਕਾਣੇ ਲਾ ਜਿੱਥੇ ਲਿਜਾਣੀ ਉਹਨੇ।
ਲੈ ਵੀ ਸੁਖਬੀਰ ਵੀਰੇ, ਨਜ਼ਾਰਾ ਆ ਗਿਆ। ਰੋਟੀ ਮੈਨੂੰ ਸ਼ਾਮ ਨੂੰ ਦਿਓ ਨਾ ਦਿਓ। ਹਾਂ, ਹੁਣ ਮੈਂ ਵੀ ਭਾਬੀ ਦੇ ਖਾਣੇ ਮੈਂ ਵੀ ਕਾਲਾ ਤੂੰ ਨੂਨ ਲਾਏ ਲਵਾਂ। ਮੈਂ ਕਿਹਾ ਨੂਨ ਲਾਉਣ ਦੀ ਲੋੜ ਨਹੀਂ ਸੀ ਹੈਗੀ ਭਾਬੀ।
ਹੂੰ ਹੂੰ
ਹਾਂ ਦੱਸੋ, ਮੇਰਾ ਕਾਹਤੇ ਦੁਖਦਾ ਇੱਕ ਪਾਸਾ?
ਬਹੁਤ ਸਵਾਦ ਲੱਗਦਾ ਹੈ।
ਹੂੰ।
ਹਾਂ, ਕਾਹਤੇ ਦੁਖਦਾ ਇੱਕ ਪਾਸਾ?
2 ਦਿਨ ਹੋ ਗਏ ਰੀਤ ਮੇਰੇ ਨਾਲ ਪੈਂਦੀ ਆ।
ਕਿਹਨੇ ਕਿਹਾ?
ਕਿਹਨੇ ਕਿਹਾ?
ਸਵੇਟਾ ਮੇਰੇ ਨਾਲ ਪੈਂਦੀ ਨਹੀਂ ਹੈ।
ਬਸ ਜੇ ਸਵੇਰ ਟਾਈਮ ਤੇਰੇ ਨਾਲ ਪੈ ਗਈ ਤਾਂ ਤੇਰਾ ਪਾਸਾ ਲੱਗ ਗਿਆ।
ਫਿਰ ਜੇ ਇੱਕ ਪਾਸੇ ਨੂੰ ਪੈਣਾ ਤਾਂ ਦੁਖਦਾ ਮੇਰਾ।
ਫਿਰ ਕਹਿਣਾ ਜ਼ਰੂਰੀ ਹੁੰਦਾ ਵੀ ਉਹ ਸਾਜਰੇ ਉੱਠਦੀ ਸਾਰੇ।
ਹਾਂ, ਮੈਂ ਕਹਿਣਾ, ਮੈਂ ਕਹੇ ਤੇ ਆਰਾਮ ਆ ਜਾਂਦਾ।
ਚਲੋ ਬਾਗੜੂ ਨਾ ਕਹੋ ਤੁਹਾਨੂੰ, ਤੂੰ ਇਹੀ ਕਿਹਾ ਕਰੋ ਵਿਆਹ
ਮੈਂ ਕਿਹਾ
ਜੇ ਹਨਾ ਜੇ ਕਹੇ ਤੇ ਆਰਾਮ ਆਉਂਦਾ ਨਾ, ਤੂੰ ਵੀ ਮੈਨੂੰ ਕਹਿ ਦੇ ਕਿ ਮੇਰਾ ਫਲਾਣਾ ਦੁਖਦਾ, ਤੇਰਾ ਆਰਾਮ ਹੀ ਆ ਜਾਵੇ।
ਦੁਖਦਾ।
ਸ਼ਾਇਦ ਆਏ ਨਾ ਕਿ ਵੀ ਡਾਕਟਰ ਕੋਲ ਲੈ ਕੇ ਜਾ।
ਮੈਂ ਤਾਂ ਘਬਰਾਹਟ ਨੇ ਮਾਰ ਲਈ।
ਫਿਰ ਆਪ ਕੀ ਕਿਹਾ ਤਾ ਮੈਨੂੰ?
ਮੈਂ ਤੈਨੂੰ ਜਦੇ ਟੋਕਿਆ ਨਾ ਵੀ ਇਹ ਗੱਲ ਕਹਿਣ ਦਾ ਫਾਇਦਾ ਦੱਸ, ਜਾਂ ਤਾਂ ਦੱਸ ਵੀ ਤੈਨੂੰ ਡਾਕਟਰ ਕੋਲ ਲੈ ਜਾਵਾਂ ਹੁਣੇ, ਉਧਰ ਨੂੰ ਵੀ ਨਹੀਂ ਜਾਣਾ। ਕਹੀ ਦਾ ਗੱਲ ਦਾ ਫਾਇਦਾ ਕਿਆ ਹੋਇਆ? ਜਿਹੜੇ ਸਾਜਰੇ ਉੱਠਦੀ ਸਾਰ ਮੇਰੇ ਕੰਨ 'ਚ ਇਹੀ ਗੱਲ ਪੈਣੀ ਹੈ, ਹਾਏ ਮੇਰੀ ਤਾਂ ਪਿੱਠ ਗਈ, ਹਾਏ ਮੇਰਾ ਤਾਂ ਸਿਰ ਗਿਆ, ਹਾਏ ਮੈਨੂੰ ਤਾਂ ਐਂ ਹੋ ਗਿਆ।
ਵਿੱਕੀ, ਹੁਣ ਕਿਆ ਕਰੇ ਬੰਦਾ, ਜੇ ਦੁਖਦਾ ਤਾਂ ਹੀ ਕਹਿੰਦਾ ਅਗਲਾ।
ਮੈਂ ਉਹੀ ਤਾਂ ਕਿਹਾ ਵੀ ਕਹਿਣਾ ਨਹੀਂ ਚਾਹੀਦਾ, ਜੇ ਹੁਣ ਚੱਕਰ ਆਏ ਤਾਂ ਕਹਿਣਾ ਨਹੀਂ।
ਮੈਂ ਤੇਰੀ ਗੱਲ ਮੈਂ ਉਹਦੀ ਗੱਲ ਸਮਝ ਗਈ, ਉਹ ਕਿਆ ਕਹਿਣਾ ਚਾਹੁੰਦਾ ਏ।
ਮੇਰਾ ਵੀ ਤੁਸੀਂ ਸਮਝੇ ਨਹੀਂ ਗੱਲ, ਮੈਂ ਨਹੀਂ ਕਹੂੰਗੀ ਅੱਜ ਤੋਂ ਬਾਅਦ।
ਮੈਂ ਤਾਂ ਆਪ ਲੱਗ ਗਈ ਕਹਿਣ।
ਮੈਂ ਤੇਰੇ ਵਾਂਗ ਥੋੜ੍ਹਾ ਕਹਿੰਦਾ ਵੀ ਅੰਮ੍ਰਿਤ ਵੇਲੇ ਨਾਲ ਰੱਬ ਨੂੰ ਧਿਆਉਣ ਨਾਲ ਲੈਣਾ ਦੇਣਾ, ਹਾਏ ਸਾਰੀ ਉਮਰ ਹਾਏ ਉਹ ਰਹਿਣੀ ਬੱਲੇ। ਫਿਰ ਤੁਸੀਂ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਿਆ ਕਰੋ ਵੀ ਮਹਾਰਾਜ ਬਹੁਤ ਵਧੀਆ ਰਾਤ ਨਿਕਲ ਗਈ, ਦਿਨ ਚੜ੍ਹਿਆ ਬਹੁਤ ਵਧੀਆ ਲਿਖਾਈ ਸਾਡਾ ਦਿਲ।
ਹੁਣ ਤਾਂ ਖਾਣਾ ਕਿ ਚੱਕ ਦੇਵਾਂ?
ਚੱਕ ਦੇ ਫੱਟੇ ਬਸ।
ਨਾ ਹੀ ਤੇ ਦੇ ਦੋ ਵਿੱਕੀ ਨੂੰ ਉੱਧਰੋਂ।
ਜਾਂ ਮਨਾ ਹੀ ਕਰਤਾ ਉਹਨੇ।
ਲੈ ਉਹਨੇ ਲੈਣਾ ਹੀ।
ਨਾ ਕਰਦਾ ਉਹ।
ਲੈ।
ਰੀਤਾ ਆ ਖਾਦਾ, ਇਹਦੇ ਬਾਅਦ ਕੁਛ ਨਹੀਂ ਖਾ ਪੀਦਾ।
ਵਧੀਆ ਲੱਗਿਆ ਨੂਣ ਵਾਲਾ।
ਹੈਂ, ਨੂਨ ਦਾ ਵੀ ਵਧੀਆ ਲੱਗਿਆ।
ਕੱਪੜੇ ਆ ਵਾਹ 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 ਦਾ ਵੀ ਉਤਰਦੇ।
ਕੱਪੜੇ ਲਿਬੜ ਗਏ ਸਾਰੇ ਹੀ।
ਚਲੋ ਹੁਣ।
ਹਾਂ।
ਮੈਂ
ਮੈਨੂੰ ਖਾ ਕੇ
ਲੈ।
ਨੂਨ ਲਾ ਕੇ ਲਾਤਾ।
ਉਹਦੇ ਲਾ।
ਉਹ ਰਾਮਾ ਉਹ ਵਾਲਾ।
ਲੈ। ਉਹ ਵਾਲਾ ਕਿਹੜੇ ਵਾਲਾ?
ਉਹ ਚਿੱਟਾ ਨੂਣ ਲੈ ਕੇ ਆਉਣਾ ਨੇ, ਉਹ ਡੋਲਣਾ ਫਿਰ ਇੱਕ ਪੰਗਾ ਥੋੜੋ ਆ ਬਸ।
ਹੁਣ ਉਹਦੇ ਵਾਸਤੇ ਬਚਾਉਣਾ ਮੈਂ ਕਿਆ ਕਰਨਾ ਇਹ?
ਪਿਆ ਵੀ ਇੰਨਾ ਕੁ। ਖਾ ਲੋ, ਨੀ ਕਿਹੜਾ ਖਾਣਾ, ਕਿੰਨਾ ਕੁ ਖਾਧਾ ਨਾ ਪਹਿਲਾਂ।
ਕੋਲ ਦੀ ਭਾਸ਼ਾ ਨਹੀਂ ਸਮਝਦੇ ਆਪਾਂ, ਕਹਿੰਦੀ ਆ ਕੁਛ ਆਪਾਂ ਨੂੰ ਹਾਂ।
ਗਾਣਾ ਗਾਉਂਦੀ ਆ ਉਹ। ਵੀ ਵੇ ਕਿਸੇ ਡੰਗਰਾਂ ਦਾ ਟਾਈਮ ਹੁੰਦਾ।
ਕੋਈ ਮੇਰੀ ਘਬਰਾਹਟ ਦਾ ਹੀਲਾ ਕਰ ਦੋ ਦੀਦੀ, ਮੈਨੂੰ ਉਨਾ ਆਰਾਮ ਨਹੀਂ ਹੈਗਾ।
ਹਾਂ।
ਜਿੰਨਾ ਹੋਣਾ ਚਾਹੀਦਾ।
ਮੈਂ ਕੋਸ਼ਿਸ਼ ਕਰਦੀ ਆ ਵੀ ਮੈਂ ਠੀਕ ਹੋ ਜਾਵਾਂ, ਪਰ ਨਹੀਂ ਹੁੰਦਾ।
ਓਹ।
ਆਹ ਖਾਣਾ ਕਹਿੰਦੀ, ਆਹ ਨਹੀਂ ਖਾਣਾ, ਆਹ ਖਾਣਾ।
ਨਹੀਂ।
ਮੌਸਮੀ ਫਲ ਲਿਆਉਂਦਾ ਲੈ ਭਾਈ, ਉਹ ਦੇਖ ਲਓ।
ਆ ਘਬਰਾਟੇ ਆ।
ਹਾਂ।
ਇਹ ਲੈਣਾ।
ਕਿਆ ਕਰਾਂ?
ਇਹ ਨਹੀਂ ਸਵਾਦ ਹੈਗਾ, ਕਹਿੰਦੀ ਆਹ ਦੋ ਬੀਜ ਕੱਢ ਕੇ।
ਦੇਖ ਨੀਂਦ ਬਥੇਰੀ ਆ।
ਘੰਟਾ ਇੱਥੇ ਉਹ ਰੱਖ ਲਿਆ ਕਰ ਮਾੜਾ ਮਾੜਾ
ਉਹਦੇ ਵੀ ਚੱਕ ਹੋ ਗਏ।
ਆ ਲੈ ਕਰ ਦੋ ਲਿਓ।
ਤਦ ਦੇਖ ਨੀਂਦ ਬਥੇਰੀ ਆਉਂਦੀ ਆ, ਖਾਂਦੀ ਬਥੇਰਾ, ਬਸ ਪਤਾ ਨਹੀਂ
ਕੋਈ ਹੈਗਾ। ਹਾਂ ਹਾਂ ਹਾਂ, ਨਹੀਂ ਖਾਣੇ ਥੋੜਾ ਬਹੁਤਾ ਤਾਂ ਹੋਣਾ ਬਥੇਰਾ।
ਹੂੰ।
ਖਾਣਾ ਹੀ ਬੰਦ ਹੋ ਜਵੇ ਬੰਦੇ ਨੂੰ ਐਂ ਤਾਂ ਹੋਵੇ ਵੀ ਹਾਏ ਖਾਣਾ ਵੀ ਬੰਦ ਕਰਤਾ, ਇਹ ਬਿਮਾਰ ਇਹ ਵੀ ਨਹੀਂ ਹੁੰਦਾ।
ਆਸਤੇ।
ਭੁੱਖ ਬਥੇਰੀ ਲੱਗਦੀ ਆ,
ਲੈ ਫੜ ਨੂਨ ਪਾ।
ਮੂਹਰੇ ਤਾਂ ਚੀਰ ਉਹਨੂੰ ਛੱਡ, ਹਾਏ ਉਹ ਥੱਲੇ ਗਿਰ ਗਿਆ, ਉਹਨੂੰ ਮੂਹਰੇ ਤੋਂ ਉਹਨਾਂ ਕੱਟ ਦੇ।
ਨੀਂਦ ਬਥੇਰੀ ਆਉਂਦੀ ਆ, ਕਿੰਨੀ ਲੰਘ ਜਾਂਦੀ ਪਈ।
ਪਹਿਲਾਂ ਬਹੁਤ ਠੀਕ ਆ ਉਹ, ਇਨਫੈਕਸ਼ਨ ਨੇ ਪਹਿਲੀ ਘੇਰੀ ਪਈ ਆ ਉਹ।
ਹਾਂ,
ਹੂੰ।
ਪਤਾ ਨੀ ਕਾਹਤੇ ਆ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਠੰਡਾ ਖਾਣਾ ਠੰਡਾ ਘੁੱਟ ਪੀ ਲਿਆ, ਦੋ ਘੁੱਟ ਨਿੰਬੂ ਵਾਲਾ ਪੀ
ਬਸ।
ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਲਿਆ। ਉਹਦੇ ਚ ਦੋ ਚੀਜ਼ਾਂ ਹੋਣ ਤੇ ਇੱਕ ਘੁੱਟ ਪੀ ਲਿਆ, ਦੋ ਘੁੱਟ ਪੀ ਲਿਆ।
ਕਿਆ ਕਿਆ ਭਾਬੀ ਕਿਆ ਕਹਿੰਦੀ ਤੂੰ? ਦੇਖੀ ਕਿਹੜਾ ਲੱਗੀ ਆਈਟਮ ਦੱਸਣਾ। ਹੈਂ?
ਇਹ ਕਹਿੰਦੀ ਨਿੰਬੂ ਮੰਗਾ ਲਾ, ਵੀ ਨਿੰਬੂ ਥੋੜਾ ਜਿਹਾ ਨਿਚੋੜ ਕੇ ਉਹ ਪੀ ਲਿਆ।
ਹਾਂ ਹਾਂ
ਇੱਕ ਘੁੱਟ ਆਪਣਾ ਉਹਦੇ ਪਾ ਕੇ ਰੱਖ ਲਿਆ, ਆਪਣਾ ਦੋ ਘੁੱਟਾਂ ਉਹ ਪੀ ਲਿਆ, ਮਾੜੀ ਮੋਟੀ ਜਿਹੀ ਘਬਰਾਹਟ ਹੋਣ ਲੱਗੀ ਜਦੋਂ ਪੀ ਲਿਆ ਦੋ ਘੁੱਟ।
ਹਾਂ ਹਾਂ। ਸ਼ਾਮ ਨੂੰ ਮੈਂ ਜਾਊਂਗਾ ਰੋਪੜ ਲਿਆਉਂਗਾ ਮੈਂ ਨਿੰਬੂ। ਕਿਆ ਨਿੰਬੂ ਕਿ ਸਾਲਾ ਕਿਆ
ਸੰਦੀਪ ਕੰਮ ਨਵੇੜ
ਨਾ, ਮੈਂ ਨਹੀਂ ਜਾਣਾ।
50 ਰੁਪਏ ਪਾਈਆ ਨਿੰਬੂ ਆ, 200 ਦੇ ਕਿਲੋ ਲਿਆ ਕੇ ਰੱਖ ਦੇਣਾ ਮੈਂ ਦੇਖਣਾ।
ਲੈ ਵੀ ਸੰਦੀਪ, ਮੈਂ ਧੋਤੀ ਆਪ ਆ ਧੋਤਾ ਮੈਂ ਥਾਲ। ਸੰਦੀਪ ਕਿੱਥੇ ਗਈ?
ਮਾਂਜਣਾ ਥਾ।
ਮੰਨ ਜਾਣਾ ਤਾਂ ਅੱਛਾ।
ਆ ਦੇਖ ਕਿਹੜੇ ਹਿਸਾਬ ਨਾਲ ਨੂਣ ਲੱਗੀ ਬਗੈਰ।
ਖੁਸ਼ਬੂ ਜਿਹੀ ਆਉਂਦੀ ਮਿੱਟੀ ਦੀ, ਹਨਾ?
ਮਿੱਟੀ ਉਹ ਵਾਹੁਣ ਲੱਗੇ ਵੀ ਇੱਧਰ ਅਸਲੀ ਤਾਂ।
ਹਾਂ, ਬਹੁਤ।
ਆ ਤਾਂ ਹੁਣ ਇਹ ਤਾਂ ਸ਼ੁਕਰ ਕਰੋ ਵੀ ਮੀਂਹ ਪਿਆ ਵਾ, ਜੇ ਮੀਂਹ ਨਾ ਪਿਆ ਹੁੰਦਾ ਹੁਣ ਉਰੇ ਬੈਟਰੀ ਤਾਂ ਕਰਦਾ ਉਹ ਵੀ ਫਿਰ ਸੂਰਜ ਵੀ ਨਹੀਂ ਤਾਂ ਇੱਥੇ ਸੂਰਜ ਨੇ ਨਹੀਂ ਤਾਂ ਬੈਠਣ ਦੇਣਾ ਆਪਾਂ ਨੂੰ, ਸੂਰਜ ਬਹੁਤ ਸਿੱਧਾ ਪੈਂਦਾ। ਹਾਂ। ਲੈ ਇੱਧਰ ਦੇਖ ਲੈ ਇਹਨੂੰ, ਲੈ ਇਹ ਕਿਆ ਕਰਦੀ ਆਪਣੇ ਆਪ ਚ ਨੂਣ ਗੇਰਦੀ ਆ।
ਆਏ ਲੈ।
ਲੈ।
ਹਾਈ।
ਖਾਓ ਪੀਓ ਕਰੋ ਆਨੰਦ, ਦਵਾਈ ਦੇਣ ਨੂੰ ਡਾਕਟਰ ਬਰਮਾਨੰਦ।
ਬਰਮਨ।
ਨਾ ਤੈਨੂੰ ਤਾਂ ਪਰ ਸਰਦਾਰ ਨੇ ਤਾਂ ਦਵਾ ਕੇ ਲਿਆਏ ਸੀ।
ਨਹੀਂ।
ਹਾਂ, ਸਰਦਾਰ ਨੇ ਤੇ ਨਹੀਂ ਲੈ ਕੇ, ਕਿਤੇ ਲੈ ਕੇ ਆਈ ਦਵਾਈ ਤੂੰ? ਡਾਕਟਰ ਕੀ ਪੁੱਛਦਾ ਤਾ ਤੈਨੂੰ? ਹੈਂ?
ਪਤਾ ਨਹੀਂ।
ਪਤਾ ਨਹੀਂ, ਤੂੰ ਵੀ ਤਾਂ ਉੱਥੇ ਹੀ ਬੈਠੀ ਸੀ। ਉਹ ਕਹਿੰਦਾ ਤਾਂ ਮੀਂਹ ਚ ਨਹਾਈ ਤੀ। ਸੋਚਦੇ ਆ, ਸੋਚਿਆ ਸੋਚਣਾ ਹੋਵੇ, ਜੇ ਸੋਚੀ ਲੱਖ ਵਾਰ। ਸੋਚਣ ਹੈਂ?
ਟੀਕਾ ਨਹੀਂ ਲਾਇਆ।
ਹਾਂ, ਸੋਚਣ ਨਾਲ ਕੁਝ ਨਹੀਂ ਹੁੰਦਾ।
ਬਸ।
ਬਸ ਸੋਚਣ ਨਾਲ ਤਾਂ ਬਿਮਾਰੀਆਂ ਲੱਗਣੀਆਂ, ਹੋਰ ਕੁਝ ਨਹੀਂ ਲੱਗਣਾ।
ਮਹਾਸਿੰਘ ਠੀਕ ਆ?
ਹਾਂ ਜੀ।
ਚੱਲ।
ਚਰਨਜੀਤ ਤਾਂ ਠੀਕ ਹੈ। ਠੀਕ ਹੈ ਜੀ।